ਆਜ਼ਾਦੀ ਦਾ ਜਿਹੜਾ ਝੰਡਾ ਹੈ, ਤਿਰੰਗਾ ਝੰਡਾ, ਉਹ ਅਸੀਂ ਲਹਿਰਾਉਣ ਦਾ ਕੰਮ ਕੀਤਾ ਸੀ। ਸੋ ਅੱਜ ਅਸੀਂ ਉਹਨਾਂ ਸੂਰਬੀਰ ਯੋਧਿਆਂ ਨੂੰ ਯਾਦ ਕਰਦੇ ਹੋਏ, ਜਿਨ੍ਹਾਂ ਲੋਕਾਂ ਨੇ ਇਸ ਆਜ਼ਾਦੀ ਦੇ ਦਿਹਾੜੇ ਵਾਸਤੇ, ਇਸ ਆਜ਼ਾਦੀ ਦਾ ਆਨੰਦ ਜਿਨ੍ਹਾਂ ਲੋਕਾਂ ਨੇ ਸਾਨੂੰ ਮਾਣਨ ਦਾ ਮੌਕਾ ਦਿੱਤਾ, ਇਸ ਮੌਕੇ ਤੇ ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ, ਉਹਨਾਂ ਨੂੰ ਵੀ ਸਜਦਾ ਕਰਦੇ ਹਾਂ ਕਿ ਉਹਨਾਂ ਦੀਆਂ ਕੁਰਬਾਨੀਆਂ ਦੇ ਸਦਕਾ ਅੱਜ ਦਾ ਇਹ ਜਿਹੜਾ ਦਿਹਾੜਾ ਹੈ, ਉਹ ਸਾਨੂੰ ਮਾਣਨ ਦਾ ਮੌਕਾ ਮਿਲਿਆ। ਦੇਸ਼ ਆਜ਼ਾਦ ਹੋਇਆ, ਅਸੀਂ ਉਹ ਗੁਲਾਮੀ ਦੇ ਦਿਨ ਤਾਂ ਨਹੀਂ ਵੇਖੇ, ਲੇਕਿਨ ਇਤਿਹਾਸ ਦੇ ਵਿੱਚ ਪੜ੍ਹੇ, ਬੜੇ ਗੰਭੀਰ ਦਿਨ ਸਨ, ਬੜੇ ਔਖੇ ਦਿਨ ਸਨ। ਉਹਨਾਂ ਔਖੇ ਦਿਨਾਂ ਦੇ ਵਿੱਚ ਸਾਡੇ ਦੇਸ਼ ਦੇ ਸੂਰਬੀਰ ਯੋਧਿਆਂ ਨੇ ਕੁਰਬਾਨੀਆਂ ਦੇ ਕੇ, ਫਾਂਸੀ ਦੇ ਫੰਦੇ ਚੁੰਮ ਕੇ ਦੇਸ਼ ਨੂੰ ਆਜ਼ਾਦ ਕਰਾ ਕੇ ਦਿੱਤਾ। ਔਰ ਜਿੱਥੇ ਮੈਂ ਦੇਸ਼ ਦੇ ਉਹਨਾਂ ਲੋਕਾਂ ਨੂੰ ਸਜਦਾ ਕਰਦਾ, ਉੱਥੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਮਹੱਤਵਪੂਰਨ ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ, ਇਸ ਦੇਸ਼ ਦੀ ਆਜ਼ਾਦੀ ਦੇ ਲਹਿਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਇਸ ਕਰਕੇ ਅਸੀਂ ਅੱਜ ਦੇ ਦਿਨ ਪ੍ਰਧਾਨ ਮੰਤਰੀ ਤੋਂ ਲੈ ਕੇ ਹਰ ਵਿਅਕਤੀ ਜਿਹੜਾ ਇਹ ਦਿਹਾੜਾ ਖੁਸ਼ੀ ਨਾਲ, ਚਾਵਾਂ ਨਾਲ, ਬੱਚੇ ਹਰ ਸਕੂਲਾਂ ਦੇ ਵਿੱਚ ਅਸੀਂ ਮਨਾਉਂਦੇ ਹਾਂ, ਕਿਉਂਕਿ ਇਹ ਸਾਡੇ ਦੇਸ਼ ਦਾ ਅੱਜ ਦਾ ਦਿਨ ਜਿਹੜਾ ਅਭਿਮਾਨ ਹੈ, ਫਖਰ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਅੱਜ ਦੇ ਦਿਨ ਦੀ। ਔਰ ਨਾਲ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਕੇ ਇਸ ਜ਼ਿੰਦਗੀ ਦੇ ਵਿੱਚ ਅਸੀਂ ਸਾਰੇ ਲੋਕ ਆਪਣੇ ਆਪਣੇ ਵਾਸਤੇ ਸਭ, ਹਰ ਵਿਅਕਤੀ ਕੁਝ ਨਾ ਕੁਝ ਕਰਦਾ ਹੈ। ਸਾਨੂੰ ਚਾਹੀਦਾ ਹੈ ਜਿੰਨਾ ਅਸੀਂ ਆਪਣੇ ਵਿੱਤ ਦੇ ਮੁਤਾਬਕ, ਯਾਨੀ ਜਿੰਨੀ ਕੁ ਸਾਡੇ ਚ ਸ਼ਮਤਾ ਦੇ ਮੁਤਾਬਕ ਸਾਨੂੰ ਦੇਸ਼ ਦੇ ਪ੍ਰਤੀ, ਇਸ ਧਰਤੀ ਦੇ ਪ੍ਰਤੀ ਸਾਨੂੰ ਆਪਣੀ ਵਫਾਦਾਰੀ ਦਿਖਾਉਣੀ ਚਾਹੀਦੀ ਹੈ। ਕੋਈ ਨਾ ਕੋਈ ਜ਼ਿੰਦਗੀ 'ਚ ਜਿਸ ਤਰ੍ਹਾਂ ਅਸੀਂ ਆਪਦੇ ਘਰ ਦੇ ਕਾਰਜ ਕਰਦੇ ਹਾਂ, ਅਸੀਂ ਆਪਦੇ ਹੋਰ ਕਾਰਜ ਕਰਦੇ ਹਾਂ, ਉਸੇ ਤਰ੍ਹਾਂ ਹੀ ਸਾਨੂੰ ਇੱਕ ਜ਼ਿੰਦਗੀ 'ਚ ਐਥਿਕਸ, ਨਿਯਮ ਬਣਾਉਣਾ ਚਾਹੀਦਾ ਕਿ ਅਸੀਂ ਇਸ ਦੇਸ਼ ਦੇ ਲਈ ਆਪਦਾ ਤਿਲ ਫੁੱਲ ਭੇਟਾ ਯੋਗਦਾਨ ਅਸੀਂ ਹਰ ਵਿਅਕਤੀ ਨੇ ਪਾਉਣਾ। ਇਹ ਦੇਸ਼ ਸਾਡਾ ਹੈ, ਇਹ ਧਰਤੀ ਸਾਡੀ ਹੈ, ਇਹ ਸਰਕਾਰਾਂ ਸਾਡੀਆਂ ਨੇ। ਕਈ ਵਾਰੀ ਅਸੀਂ ਸਰਕਾਰੀ ਚੀਜ਼ਾਂ ਨੂੰ ਸਮਝ ਕੇ ਅਸੀਂ ਉਹਨਾਂ ਨੂੰ ਉਨੀ ਵਫਾ ਨਹੀਂ ਕਰਦੇ, ਬੇਵਫਾਈ ਕਰਦੇ ਹਾਂ। ਸੋ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਇਸ ਸਮੇਂ ਤੇ ਜਿਨ੍ਹਾਂ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਅਗਰ ਉਹਨਾਂ ਦਾ ਇਤਿਹਾਸ ਨੂੰ ਅਗਰ ਅਸੀਂ ਸਾਰੇ ਮਨ ਲਾ ਕੇ ਪੜ੍ਹ ਲਈਏ ਕਿ ਉਹਨਾਂ ਲੋਕਾਂ ਨੇ ਸਾਡੇ ਲੋਕਾਂ ਵਾਸਤੇ, ਇਸ ਧਰਤੀ ਦੇ ਵਾਸਤੇ ਫਾਂਸੀ ਦੇ ਫੰਦੇ ਨੂੰ ਚੁੰਮਿਆ ਤੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਹ ਹੱਸਦੇ ਹੱਸਦੇ ਫਾਂਸੀ ਦੇ ਫੰਦੇ ਤੇ ਚੜ੍ਹ ਗਏ।
ਅਗਰ ਉਹਨਾਂ ਦੇ ਮਨ ਦੇ ਵਿੱਚ ਵੀ ਇਹ ਲਾਲਸਾ ਹੁੰਦੀ ਕਿ ਅਸੀਂ ਦੇਸ਼ ਦੀ ਆਜ਼ਾਦੀ, ਇਹ ਤਾਂ ਚੱਲਦਾ ਰਹਿਣਾ ਕੰਮ, ਲੇਕਿਨ ਅਸੀਂ ਫਾਂਸੀ ਦਾ ਫੰਦਾ ਕਿਉਂ ਚੁੰਮੀਏ, ਤਾਂ ਸ਼ਾਇਦ ਸਾਡਾ ਦੇਸ਼ ਕਦੇ ਆਜ਼ਾਦ ਨਾ ਹੁੰਦਾ। ਸੋ ਤਕੜੇ ਰਹੋ, ਮਜ਼ਬੂਤੀ 'ਚ ਆਪਾਂ ਸਾਰਿਆਂ ਨੇ ਨਾਲ ਨਾਲ ਆਪਣੇ ਦੇਸ਼ ਦੇ ਤਿਰੰਗਾ ਝੰਡਾ ਉੱਚਾ ਚੱਕਣ ਵਾਸਤੇ ਜਿੱਥੇ ਜਿੱਥੇ ਤੁਹਾਨੂੰ ਲੱਗੇ ਤੁਹਾਡਾ ਯੋਗਦਾਨ ਪਾਉਣ ਦੀ ਜ਼ਰੂਰਤ ਹੈ, ਮੋਹਰੀ ਹੋ ਕੇ ਤੁਸੀਂ ਯੋਗਦਾਨ ਪਾਉਣਾ ਹੈ। ਔਰ ਉਹਨਾਂ ਲੋਕਾਂ ਨੂੰ ਹੀ ਹਮੇਸ਼ਾ ਲੋਕ ਯਾਦ ਕਰਦੇ ਨੇ ਜਿਹੜੇ ਦੇਸ਼ ਵਾਸਤੇ ਤੇ ਕੌਮਾਂ ਵਾਸਤੇ ਕੁਝ ਨਾ ਕੁਝ ਕਰਦੇ ਨੇ। ਮੈਂ ਇਸ ਸਮੇਂ ਤੇ ਤੁਹਾਨੂੰ, ਸਮੁੱਚੀ ਕਾਂਗਰਸ ਪਾਰਟੀ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਇਸ ਦੇਸ਼ ਦੇ ਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਵਧਾਈ ਦਿੰਦਾ ਔਰ ਨਾਲ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਸੁਭਾਸ਼ ਜੀ ਹੋਰਾਂ ਦਾ, ਸਾਡੇ ਸੇਵਾ ਦਲ ਦੇ ਤਮਾਮ ਸਾਥੀਆਂ ਦਾ, ਪ੍ਰਾਸ਼ਰ ਸਾਹਿਬ ਹੋਰਾਂ ਦਾ, ਸਾਡੇ ਸਿੱਧੂ ਸਾਹਿਬ ਹੋਰੀਂ ਖੜੇ ਆ, ਟਿੰਕੂ ਜੀ ਖੜੇ ਆ, ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਧੂ ਸਾਹਿਬ ਹੋਰੀਂ, ਸਾਰੇ ਸਾਥੀ ਗਣਾਂ ਦਾ, ਜਿੰਨੇ ਵੀ ਲੋਕ ਤੁਸੀਂ ਆਏ ਹੋ, ਐਸਸੀ ਡਿਪਾਰਟਮੈਂਟ ਦੇ ਸਾਥੀ ਸਾਡੇ ਇੱਥੇ ਮੌਜੂਦ ਨੇ, ਯੂਥ ਕਾਂਗਰਸ ਦੇ ਸਾਥੀ ਇੱਥੇ ਮੌਜੂਦ ਨੇ, ਸਾਰੇ ਸਾਥੀ ਕੌਂਸਲਰ ਸਾਹਿਬਾਨ ਕਾਫੀ ਇੱਥੇ ਖੜੇ ਨੇ, ਡਿਪਟੀ ਮੇਅਰ ਸਾਹਿਬ ਹੋਰੀਂ ਸਾਰੇ ਖੜੇ ਨੇ। ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਅੱਜ ਬਾਰਿਸ਼ ਦੇ ਮੌਕੇ ਤੇ ਵੀ ਤੁਸੀਂ ਆਪਦੇ ਦੇਸ਼ ਦੇ ਤਿਰੰਗੇ ਨੂੰ ਔਰ ਇਸ ਮੌਕੇ ਤੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਔਰ ਮਜ਼ਬੂਤੀ ਨਾਲ ਇਸੇ ਤਰ੍ਹਾਂ ਲੱਗੇ ਰਹੋ। ਹੌਲੀ ਹੌਲੀ ਸਾਨੂੰ ਸਭ ਨੂੰ ਇੱਕ ਨਾ ਇੱਕ ਦਿਨ ਮੰਜ਼ਿਲ ਮਿਲ ਜਾਏਗੀ। ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਇਸ ਕਾਂਗਰਸ ਪਾਰਟੀ ਨੂੰ ਇੱਥੋਂ ਤੱਕ ਲੈ ਕੇ ਜਾਣ ਦੇ ਵਿੱਚ। ਮੈਂ ਇਸ ਗੱਲ ਵਾਸਤੇ ਵੀ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਔਰ ਤੁਹਾਡਾ ਧੰਨਵਾਦ ਕਰਦਾ ਹਾਂ। ਦੁਬਾਰਾ ਫੇਰ ਸੇਵਾ ਦਲ ਦੇ ਸਾਥੀਆਂ ਦਾ, ਪ੍ਰਾਸ਼ਰ ਸਾਹਿਬ ਤੇ ਸਮੁੱਚੀ ਉਹਨਾਂ ਦੀ ਟੀਮ ਦਾ, ਇਹਨਾਂ ਨੇ ਹਮੇਸ਼ਾ ਹੀ ਕਾਂਗਰਸ ਪਾਰਟੀ ਦਾ ਜਿੱਥੇ ਕੋਈ ਇਸ ਤਰ੍ਹਾਂ ਦਾ ਸਾਡਾ ਦਿਹਾੜਾ ਹੁੰਦਾ ਹੈ, ਮੋਹਰੀ ਹੋ ਕੇ ਇਹਨਾਂ ਨੇ ਹਮੇਸ਼ਾ ਕਾਂਗਰਸ ਪਾਰਟੀ ਦਾ ਔਰ ਦੇਸ਼ ਦੇ ਤਿਰੰਗੇ ਦਾ, ਜਿਹੜਾ ਤਿਰੰਗਾ ਧਵਜ ਹੈ ਸਾਡਾ, ਇਹਨੂੰ ਹਮੇਸ਼ਾ ਸਜਦਾ ਕੀਤਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੁਬਾਰਾ ਫੇਰ ਆਜ਼ਾਦੀ ਦੇ ਇਸ ਬਹੁਤ ਪਵਿੱਤਰ ਦਿਹਾੜੇ ਦੀਆਂ ਤੁਹਾਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ।
ਪਰੇਡ ਸਾਵਧਾਨ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।